ਅੰਦੋਲਨ ਕਰਨ ਜਾ ਰਹੇ ਹਾਂ। ਉਹ ਪੰਡਾਲ 'ਚ ਬੈਠਾ
ਰੁਜ਼ਗਾਰ ਖੋਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਵਿੱਚ ਜਿਹੜਾ ਕੇਂਦਰੀ ਰੋਡ ਐਂਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਦੁਆਰਾ ਬਿਆਨ ਦਿੱਤਾ ਗਿਆ ਕਿ ਦੇਸ਼ ਭਰ ਦੇ ਜਿੰਨੇ ਟੋਲ ਪਲਾਜ਼ੇ ਨੇ, ਇਹਨਾਂ ਉੱਤੇ ਬੂਥਲੈਸ ਪ੍ਰਣਾਲੀ ਲਿਆ ਕੇ ਅਸੀਂ ਬੂਥ ਸਿਸਟਮ ਨੂੰ ਖਤਮ ਕਰ ਦਾਂਗੇ। ਉਸ ਖਤਮ ਪਾਲਿਸੀ ਆਉਣ ਨਾਲ ਦੇਸ਼ ਭਰ ਦੇ ਜਿਹੜੇ 10 ਲੱਖ ਨੌਜਵਾਨ ਸਾਡੇ ਵੀਰ ਭੈਣਾਂ ਟੋਲ ਪਲਾਜ਼ਾ ਕਿਰਤੀ ਕੰਮ ਕਰਦੇ ਨੇ, ਉਹਨਾਂ ਦੇ ਜਿਹੜੇ ਰੁਜ਼ਗਾਰ ਦੇ ਉੱਤੇ ਵੱਡੀ ਤਲਵਾਰ ਲਟਕ ਗਈ ਆ। ਜਿਨ੍ਹਾਂ ਦੀ ਰੋਜੀ ਰੋਟੀ, ਕਿੱਤਾ, ਪਰਿਵਾਰਾਂ ਦਾ ਗੁਜ਼ਾਰਾ ਇਸੇ ਕਿੱਤੇ ਤੇ ਨਿਰਭਰ ਆ, ਉਹ 10 ਲੱਖ ਤੋਂ ਵੱਧ ਜਿਹੜੇ ਨੌਜਵਾਨ ਨੇ ਸਾਡੇ ਇੱਥੇ ਬੇਰੁਜ਼ਗਾਰ ਹੋਣ ਜਾ ਰਹੇ ਨੇ।
नहीं सर, अभी हमारे पास ऐसी कोई इन्फॉर्मेशन नहीं है। अगर माननीय गडकरी साहब ने अगर कोई ऐलान किया है तो ज़रूर वर्कर के हित में भी किया ही होगा उन्होंने कुछ भी, लेकिन अभी हमारे पास कोई ऐसी सूचना नहीं।
ਅਸੀਂ ਅੱਜ ਲਾਡੋਵਾਲ ਟੋਲ ਪਲਾਜ਼ਾ ਉੱਪਰ ਪੰਜਾਬ ਭਰ ਦੇ ਜਿੰਨੇ ਟੋਲ ਪਲਾਜ਼ਿਆਂ ਦੇ ਕਿਰਤੀ, ਟੋਲ ਪਲਾਜ਼ਿਆਂ ਦੇ ਵੀਰ ਸਾਡੇ ਕੰਮ ਕਰਦੇ ਨੇ, ਉਹ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਰੋਸ ਮੁਜ਼ਾਹਰੇ ਲਈ ਰੋਸ ਪ੍ਰਦਰਸ਼ਨ ਕਰਕੇ ਕੇਂਦਰ ਸਰਕਾਰ ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਣਾ ਚਾਹ ਰਹੇ ਨੇ।
माननीय गडकरी साहब से निवेदन करूंगा, आग्रह करूंगा एक प्लाजा मैनेजर के नाते कि सभी कर्मचारियों की भी देखते रहें ताकि कोई भी बेरोजगार ना हो। हमारी भी अपील है।
ਬੇਰੁਜ਼ਗਾਰੀ ਦੇ ਨਾਲ ਉਹ ਜਾਂ ਫਿਰ ਕੱਲ੍ਹ ਨੂੰ ਲਾ ਲਓ ਨਸ਼ੇ ਵਾਲੇ ਪਾਸੇ ਜਾਂ ਖੁਦਕੁਸ਼ੀ ਵਾਲੇ ਪਾਸੇ ਨੂੰ ਇੱਕ ਵੱਡਾ ਸਰਕਾਰ ਜਿਹੜਾ ਇਹ ਸਾਨੂੰ ਸੁਨੇਹੇ ਵੱਲ ਧੱਕ ਰਹੀ ਆ। ਅਸੀਂ ਨਹੀਂ ਚਾਹੁੰਦੇ ਸਾਡੇ ਪਰਿਵਾਰਾਂ ਦੀ ਰੋਜੀ ਰੋਟੀ ਖੁੱਸੇ। ਅਸੀਂ ਆਪਣੀ ਇਸ ਲਾਡੋਵਾਲ ਟੋਲ ਪਲਾਜ਼ੇ ਤੇ ਜਿੱਥੇ ਪੰਜਾਬ ਦਾ ਐਜੀਟੇਸ਼ਨ ਪਹਿਲਾਂ ਅੱਜ ਕਰਨ ਜਾ ਰਹੇ ਹਾਂ, ਪੂਰੇ ਭਾਰਤ ਦੇ ਟੋਲ ਪਲਾਜ਼ੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਵੱਡੇ ਪੱਧਰ ਤੇ ਇਸ ਐਜੀਟੇਸ਼ਨ ਨੂੰ ਲੈ ਕੇ ਜਾਵਾਂਗੇ। ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, toll plaza worker union Punjab। ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਜਿਹੜਾ ਕੇਂਦਰੀ ਰੋਡ ਐਂਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਦੁਆਰਾ ਬਿਆਨ ਦਿੱਤਾ ਗਿਆ ਕਿ ਦੇਸ਼ ਭਰ ਦੇ ਜਿੰਨੇ ਟੋਲ ਪਲਾਜ਼ੇ ਨੇ, ਇਹਨਾਂ ਉੱਤੇ ਬੂਥਲੈਸ ਪ੍ਰਣਾਲੀ ਲਿਆ ਕੇ ਅਸੀਂ ਬੂਥ ਸਿਸਟਮ ਨੂੰ ਖਤਮ ਕਰ ਦਾਂਗੇ। ਉਸ ਖਤਮ ਪਾਲਿਸੀ ਆਉਣ ਨਾਲ ਦੇਸ਼ ਭਰ ਦੇ ਜਿਹੜੇ 10 ਲੱਖ ਨੌਜਵਾਨ ਸਾਡੇ ਵੀਰ ਭੈਣਾਂ ਟੋਲ ਪਲਾਜ਼ਾ ਕਿਰਤੀ ਕੰਮ ਕਰਦੇ ਨੇ, ਉਹਨਾਂ ਦੇ ਜਿਹੜੇ ਰੁਜ਼ਗਾਰ ਦੇ ਉੱਤੇ ਵੱਡੀ ਤਲਵਾਰ ਲਟਕ ਗਈ ਆ। ਜਿਨ੍ਹਾਂ ਦੀ ਰੋਜੀ ਰੋਟੀ, ਕਿੱਤਾ, ਪਰਿਵਾਰਾਂ ਦਾ ਗੁਜ਼ਾਰਾ ਇਸੇ ਕਿੱਤੇ ਤੇ ਨਿਰਭਰ ਆ, ਉਹ 10 ਲੱਖ ਤੋਂ ਵੱਧ ਜਿਹੜੇ ਨੌਜਵਾਨ ਨੇ ਸਾਡੇ ਇੱਥੇ ਬੇਰੁਜ਼ਗਾਰ ਹੋਣ ਜਾ ਰਹੇ ਨੇ। ਅਸੀਂ ਅੱਜ ਲਾਡੋਵਾਲ ਟੋਲ ਪਲਾਜ਼ਾ ਉੱਪਰ ਪੰਜਾਬ ਭਰ ਦੇ ਜਿੰਨੇ ਟੋਲ ਪਲਾਜ਼ਿਆਂ ਦੇ ਕਿਰਤੀ, ਟੋਲ ਪਲਾਜ਼ਿਆਂ ਦੇ ਵੀਰ ਸਾਡੇ ਕੰਮ ਕਰਦੇ ਨੇ, ਉਹ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਰੋਸ ਮੁਜ਼ਾਹਰੇ ਲਈ ਰੋਸ ਪ੍ਰਦਰਸ਼ਨ ਕਰਕੇ ਕੇਂਦਰ ਸਰਕਾਰ ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਣਾ ਚਾਹ ਰਹੇ ਨੇ ਕਿ ਸਾਡੀ ਰੋਜੀ ਰੋਟੀ ਆ। ਅਸੀਂ ਪਿਛਲੇ 8-10 ਸਾਲਾਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਆ। ਸਾਡੇ ਪਰਿਵਾਰਾਂ ਦਾ ਗੁਜ਼ਾਰਾ, ਸਾਡਾ ਆਉਣ ਵਾਲਾ ਭਵਿੱਖ ਇਹਨਾਂ ਟੋਲ ਪਲਾਜ਼ੇ ਦੇ ਉੱਪਰ ਨਿਰਭਰ ਆ। ਜੇ ਕੱਲ੍ਹ ਨੂੰ ਬੂਥਲੈਸ ਪ੍ਰਣਾਲੀ ਆ ਗਈ, ਜਿੱਥੇ ਤੌਰ ਤੇ ਕਾਰਪੋਰੇਟ ਘਰਾਣਿਆਂ ਨੂੰ ਸਿੱਧੇ ਤੌਰ ਤੇ ਮੁਨਾਫਾ ਹੋਊਗਾ, ਉੱਥੇ ਜਿਹੜੇ ਆਮ ਵਰਗ ਆ, ਆਮ ਲੋਕ ਨੇ, ਉਹਨਾਂ ਦੀਆਂ ਜੇਬਾਂ ਦੇ ਉੱਤੇ ਸਿੱਧੇ ਤੌਰ ਤੇ ਡਾਕਾ ਪਊਗਾ ਤੇ ਜਿੱਥੇ ਨਾਲ ਹੀ 10 ਲੱਖ ਕਿਰਤੀ ਜਿਹੜੇ ਹੈਗੇ ਨੇ ਉਹਨਾਂ ਬਹੁਤ ਪ੍ਰਭਾਵਿਤ ਹੋਣਗੇ ਤੇ ਉਹ ਬੇਰੁਜ਼ਗਾਰ ਹੋਣਗੇ। ਬੇਰੁਜ਼ਗਾਰੀ ਦੇ ਨਾਲ ਉਹ ਜਾਂ ਫਿਰ ਕੱਲ੍ਹ ਨੂੰ ਲਾ ਲਓ ਨਸ਼ੇ ਵਾਲੇ ਪਾਸੇ ਜਾਂ ਖੁਦਕੁਸ਼ੀ ਵਾਲੇ ਪਾਸੇ ਨੂੰ ਇੱਕ ਵੱਡਾ ਸਰਕਾਰ ਜਿਹੜਾ ਹੈ ਸਾਨੂੰ ਸੁਨੇਹੇ ਵੱਲ ਧੱਕ ਰਹੀ ਆ। ਅਸੀਂ ਨਹੀਂ ਚਾਹੁੰਦੇ ਸਾਡੇ ਪਰਿਵਾਰਾਂ ਦੀ ਰੋਜੀ ਰੋਟੀ ਖੁੱਸੇ। ਅਸੀਂ ਆਪਣੀ ਇਸ ਲਾਡੋਵਾਲ ਟੋਲ ਪਲਾਜ਼ੇ ਤੇ ਜਿੱਥੇ ਪੰਜਾਬ ਦਾ ਐਜੀਟੇਸ਼ਨ ਪਹਿਲਾਂ ਅੱਜ ਕਰਨ ਜਾ ਰਹੇ ਹਾਂ, ਪੂਰੇ ਭਾਰਤ ਦੇ ਟੋਲ ਪਲਾਜ਼ੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਵੱਡੇ ਪੱਧਰ ਤੇ ਇਸ ਐਜੀਟੇਸ਼ਨ ਨੂੰ ਲੈ ਕੇ ਜਾਵਾਂਗੇ। ਨਹੀਂ, सरकार की ऐसी कोई पॉलिसी नहीं है। सरकार के मंत्री, कैबिनेट मंत्री नितिन गडकरी जी का सीधा स्पष्ट कहना है कि आपको टोल प्लाजा पे कोई ऐसा वर्कर नहीं मिलेगा, टोल रोकने वाला नहीं मिलेगा, सीधा बैंक खातों में से पैसा काटा जाएगा। फास्टैग जीपीएस पॉलिसी ला के आ रहे हैं हम लोग, जितना आप टोल यूज करेंगे आपके खातों में डिडक्शन हो जाएगा। अगर कोई बूथ तोड़ के जाएगा या वायलेशन करके जाएगा उसका चालान होगा और जो बिल्कुल बूथ चालान होगा और टोल से भागेगा तो उसके जो आरसी है, आरसी पे उसका मेंशन हो जाएगा।
ई चालान हो जाएगा।
जब कोई व्हीकल यूजर बेचेगा अपनी गाड़ी को, जब बेचने के पहले जैसे हम ज़मीन की रजिस्ट्री कराते हैं, पहले लोन वगैरह भरते हैं, तो पहले टोल का जो रेवेन्यू होगा, जो चालान वगैरह होंगे भरेंगे, फिर आरसी ट्रांसफ़र होगी। ऐसे अपना व्हीकल वो करेगा। जे सीधम सीधा कहिए तो ये हमारे देश के लोगों के ऊपर धक्का एक काला कानून थोपा जा रहा है। इसका हम खंडन करते हैं, विरोध करते हैं। देश भर के जहाँ टोल प्लाजा के कर्मचारी कर रहे हैं, वही देश के नागरिक भी कर रहे हैं इसका विरोध।
आज कितने लोग इकट्ठा होंगे और कितने बजे तक एजिटेशन?
हम 1000 से ज़्यादा गैदरिंग आज है जहाँ पे जो हमारे पंजाब के टोल प्लाजे के कर्मचारी आ रहे हैं और हो सके तो आने वाले दिनों में हमारे भारत के उत्तर एरिया के जितने भी टोल प्लाजा के लोग हैं वो इसी टोल प्लाजा पे आने वाले दिनों पे आपको दिखेगा।
जी।
ये टोल प्लाजा आपको बंद ही दिखेगा, इतनी गैदरिंग हो जाएगी जहाँ पे लोगों की सपोर्ट मिली तो हमारा रोजगार के लिए हमें मजबूर ये संघर्ष की ओर जाना पड़ेगा और जहाँ पर सरकार को हमारे गुस्से का सामना करना पड़ेगा।
Thank.
Vipin Rai, plaza manager हूँ, सीनियर प्लाजा मैनेजर हूँ मैं यहाँ पे लाडोवाल टोल प्लाजा पे। और Ranchhod infra developers private limited हमारी कंपनी है और national highway authority of India का टोल है। जी बताइए। एक्चुअली सर, शायद माननीय गडकरी साहब ने एक ऐलान किया है कि शायद 28 दिसंबर या 24 दिसंबर तक 2026 तक सारे बूथलेस हो जाएंगे, जिसमें क्या होगा सर कि स्कैन करके गाड़ियाँ निकल जाएंगी, जो एक जीपीएस के माध्यम से होगा। और अभी हमारे पास कोई गजट नहीं है। अगर माननीय गडकरी साहब ने कहा है तो वो सरकार की पॉलिसी है। अभी तो सभी लोग वर्किंग में हैं, सभी कर्मचारी वर्किंग में हैं। और मैं भी माननीय गडकरी साहब से निवेदन करूंगा, आग्रह करूंगा एक प्लाजा मैनेजर के नाते कि सभी कर्मचारियों की भी देखते रहें ताकि कोई भी बेरोजगार ना हो, हमारी भी अपील है। नहीं सर, अभी हमारे पास ऐसी कोई इन्फॉर्मेशन नहीं है। अगर माननीय गडकरी साहब ने अगर कोई ऐलान किया है तो ज़रूर वर्कर के हित में भी किया ही होगा उन्होंने कुछ भी, लेकिन अभी हमारे पास कोई ऐसी सूचना नहीं कि मैं उस चीज़ को बता दूं। हाँ, मैंने अपने जो हेड हैं, अपनी कंपनी के ऑनर हैं, उनको भी सूचना दे दी है और जो प्रोजेक्ट डायरेक्टर हैं National Highway Authority of India के मैडम हैं प्रियंका मीना जी को भी सूचना दे दिया हूँ।